ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਐਮ ਕੇ ਕਹਾਣੀਆਂ ਵਿੱਚ। ਭਰਾ ਦੇ ਵਿਆਹ ਤੋਂ ਬਾਅਦ ਰੁਪਿੰਦਰ ਜਦੋਂ ਆਪਣੇ ਪੇਕੇ ਗਈ ਤਾਂ ਉਸ ਨੂੰ ਪੂਰੇ ਘਰ ਦਾ ਮਾਹੌਲ ਬਦਲਿਆ ਬਦਲਿਆ ਲੱਗਿਆ। ਰੁਪਿੰਦਰ ਨੇ ਬੜੀ ਹੀ ਖੁਸ਼ੀ ਦੇ ਨਾਲ ਆਪਣੇ ਪੇਕਿਆਂ ਘਰ ਪੈਰ ਰੱਖਿਆ। ਸਭ ਤੋਂ ਪਹਿਲਾਂ ਉਹ ਆਪਣੀ ਨਵੀਂ ਵਿਆਹੀ ਭਾਬੀ ਨੂੰ ਮਿਲੀ ਤੇ ਉਸ ਨੂੰ ਗਲ ਨਾਲ ਲਗਾ ਕੇ ਬੜੇ ਪਿਆਰ ਨਾਲ ਬੋਲੀ, ਸਤਿ ਸ਼੍ਰੀ ਅਕਾਲ ਭਾਬੀ ਜੀ, ਕੀ ਹਾਲ ਆ ਤੁਹਾਡਾ? ਠੀਕ ਹਾਂ ਦੀਦੀ ਜੀ, ਇੱਕ ਝੂਠੀ ਜਿਹੀ ਮੁਸਕਾਨ ਦੇ ਨਾਲ ਹਰਜੋਤ ਨੇ ਕਿਹਾ ਤੇ ਰੁਪਿੰਦਰ ਦਾ ਬੈਗ ਆਪਣੇ ਹੱਥ ਵਿੱਚ ਫੜ ਕੇ ਹੌਲੀ ਜਿਹੀ ਕਹਿੰਦੀ, ਤੁਸੀਂ ਥੱਕ ਗਏ ਹੋਵੋਗੇ, ਆਰਾਮ ਕਰ ਲਓ, ਮੈਂ ਤੁਹਾਡੇ ਲਈ ਚਾਹ ਪਾਣੀ ਬਣਾ ਕੇ ਲਿਆਉਂਦੀ ਹਾਂ। ਇਹ ਦੇਖ ਕੇ ਰੁਪਿੰਦਰ ਨੂੰ ਬਹੁਤ ਦੁੱਖ ਹੋਇਆ ਕਿ ਅਜੇ ਦੋ ਮਹੀਨੇ ਹੀ ਹੋਏ ਹਨ ਇਹਨਾਂ ਦੇ ਵਿਆਹ ਨੂੰ। ਹਰਜੋਤ ਦਾ ਚਮਕਦਾ ਹੋਇਆ ਚਿਹਰਾ ਬੁਝਿਆ ਬੁਝਿਆ ਲੱਗ ਰਿਹਾ ਸੀ। ਰੁਪਿੰਦਰ ਆਪਣੀ ਮਾਂ ਨੂੰ ਮਿਲੀ ਤੇ ਮਾਂ ਰੁਪਿੰਦਰ ਨੂੰ ਗਲ ਨਾਲ ਲਗਾ ਕੇ ਬੋਲੀ ਕਿ ਇੰਨਾ ਵੱਡਾ ਬੈਗ ਲਿਆਉਣ ਦੀ ਕੀ ਜ਼ਰੂਰਤ ਸੀ, ਮੈਂ ਤੈਨੂੰ ਕਿਹਾ ਸੀ ਤੈਨੂੰ ਕਿ ਹੁਣ ਇਸ ਘਰ ਵਿੱਚ ਸੂਟਾਂ ਦੀ ਕੋਈ ਕਮੀ ਨਹੀਂ ਹੈ। ਮਾਂ, ਸੂਟ ਤਾਂ ਮਿਲ ਜਾਣਗੇ ਪਰ ਨਾਮ ਕਿੱਥੋਂ ਆਵੇਗਾ? ਕਿੱਥੇ ਦੁਬਲੀ ਪਤਲੀ ਭਾਬੀ ਤੇ ਕਿੱਥੇ ਮੈਂ। ਹਰਜੋਤ ਨੇ ਬਾਥਰੂਮ 'ਚ ਸਾਬਣ ਤੌਲੀਆ ਰੱਖ ਦਿੱਤਾ ਤੇ ਹੱਥ ਮੂੰਹ ਧੋ ਕੇ ਰੁਪਿੰਦਰ ਨੇ ਥੋੜ੍ਹਾ ਆਰਾਮ ਕੀਤਾ। ਉਦੋਂ ਤੱਕ ਹਰਜੋਤ ਨੇ ਚਾਹ ਨਾਸ਼ਤਾ ਬਣਾ ਦਿੱਤਾ। ਰੁਪਿੰਦਰ ਵਾਰ-ਵਾਰ ਮਹਿਸੂਸ ਕਰ ਰਹੀ ਸੀ ਕਿ ਹਰਜੋਤ ਜੋ ਕੁਝ ਵੀ ਕਰ ਰਹੀ ਹੈ ਇਹ ਸਭ ਕੁਝ ਲੋਕ ਵਿਖਾਵਾ ਹੈ, ਇਸ ਵਿੱਚ ਪਿਆਰ ਜਾਂ ਫਿਰ ਆਪਣੇਪਣ ਵਾਲੀ ਕੋਈ ਗੱਲ ਨਹੀਂ। ਉਦੋਂ ਹੀ ਰੁਪਿੰਦਰ ਨੂੰ ਕੁਝ ਯਾਦ ਆਇਆ। ਫਿਰ ਉਹ ਬੋਲੀ, ਭਾਬੀ ਵੇਖੋ ਮੈਂ ਤੁਹਾਡੇ ਲਈ ਕੀ ਲੈ ਕੇ ਆਈ ਹਾਂ। ਰੁਪਿੰਦਰ ਨੇ ਇੱਕ ਬਹੁਤ ਹੀ ਸੋਹਣਾ ਪਰਸ ਆਪਣੀ ਭਾਬੀ ਹਰਜੋਤ ਦੇ ਹੱਥ ਫੜਾ ਦਿੱਤਾ। ਹਰਜੋਤ ਨੇ ਬੜੀ ਗੌਰ ਨਾਲ ਵੇਖਿਆ ਤੇ ਪਰਸ ਆਪਣੀ ਸੱਸ ਵੱਲ ਕਰ ਦਿੱਤਾ। ਇਹ ਵੇਖ ਕੇ ਰੁਪਿੰਦਰ ਬੜੀ ਹੈਰਾਨੀ ਨਾਲ ਬੋਲੀ, ਕੀ ਗੱਲ ਭਾਬੀ, ਤੁਹਾਨੂੰ ਪਸੰਦ ਨਹੀਂ ਆਇਆ? ਇੱਥੇ ਹਰਜੋਤ ਨੇ ਬੜੇ ਸੰਕੋਚ ਨਾਲ ਜਵਾਬ ਦਿੱਤਾ, ਪਸੰਦ ਤਾਂ ਬਹੁਤ ਹੈ ਦੀਦੀ, ਪਰ। ਪਰ ਕੀ ਭਾਬੀ? ਇਹ ਤਾਂ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ, ਤੁਸੀਂ ਆਪਣੇ ਕੋਲ ਰੱਖੋ। ਉਲਝਣ ਵਿੱਚ ਫਸੀ ਹੋਈ ਪਰਸ ਨੂੰ ਲੈ ਕੇ ਖੜੀ ਰਹੀ। ਮਾਂ ਜੀ ਚੁੱਪਚਾਪ ਦੋਵਾਂ ਨੂੰ ਵੇਖ ਰਹੀ ਸੀ। ਗੱਲ ਕੀ ਹੈ ਭਾਬੀ, ਇੰਨਾ ਝਿਜਕ ਕਿਉਂ ਹੋ ਰਹੀ ਹੈ? ਨਹੀਂ ਪਰਸ ਚੁੱਕ ਕੇ ਰੱਖੇਂਗੀ ਜਾਂ ਫਿਰ ਏਦਾਂ ਹੀ ਖੜੀ ਰਹੇਂਗੀ? ਪਤਾ ਨਹੀਂ ਕਿਹੋ ਜਿਹੀ ਪੜ੍ਹੀ ਲਿਖੀ ਆ, ਇਹਨੂੰ ਤਾਂ ਕਿਸੇ ਦਾ ਮਨ ਰੱਖਣਾ ਵੀ ਨਹੀਂ ਆਉਂਦਾ, ਗੁੱਸਾ ਤਾਂ ਹਮੇਸ਼ਾ ਨੱਕ ਤੇ ਹੁੰਦਾ। ਮਾਂ ਨੇ ਬੜੀ ਤਿੱਖੀ ਆਵਾਜ਼ ਵਿੱਚ ਕਿਹਾ। ਰੁਪਿੰਦਰ ਨਾਲ ਉਸਦੇ ਮੋਹ ਕਾਰਨ ਹਰਜੋਤ ਦੇ ਅੰਦਰ ਕੁਝ ਪਿਘਲਣ ਲੱਗਾ। ਉਸ ਦੀਆਂ ਭਿੱਜੀਆਂ ਅੱਖਾਂ ਰੁਪਿੰਦਰ ਤੋਂ ਛਿਪੀਆਂ ਨਾ ਰਹਿ ਸਕੀਆਂ। ਰੁਪਿੰਦਰ ਸਾਰਿਆਂ ਲਈ ਕੁਝ ਨਾ ਕੋਈ ਗਿਫਟ ਲੈ ਕੇ ਆਈ ਸੀ। ਆਪਣੀ ਛੋਟੀ ਭੈਣ ਮਨਪ੍ਰੀਤ ਦੇ ਲਈ ਸੂਟ, ਭਰਾ ਗੁਰਪ੍ਰੀਤ ਦੇ ਲਈ ਟਾਈ ਤੇ ਛੋਟੇ ਭਰਾ ਜੈਵੀਰ ਦੇ ਲਈ ਸ਼ਰਟ।
ਉਸਨੇ ਸਾਰੇ ਗਿਫਟ ਕੱਢ ਕੇ ਬਾਹਰ ਮੇਜ਼ ਉੱਪਰ ਰੱਖ ਦਿੱਤੇ। ਸਾਰੇ ਆਪਣੇ ਆਪਣੇ ਗਿਫਟ ਲੈ ਕੇ ਬਹੁਤ ਖੁਸ਼ ਸਨ। ਹਰਜੋਤ ਚੁੱਪਚਾਪ ਬੈਠੀ ਸਭ ਕੁਝ ਦੇਖ ਰਹੀ ਸੀ। ਭਾਬੀ ਜੀ, ਤੁਸੀਂ ਵੀ ਕਸ਼ਮੀਰ ਘੁੰਮਣ ਲਈ ਗਏ ਸੀ, ਸਾਡੇ ਲਈ ਕੀ ਲੈ ਕੇ ਆਏ? ਰੁਪਿੰਦਰ ਨੇ ਹੱਸਦੇ ਹੋਏ ਕਿਹਾ ਤੇ ਹਰਜੋਤ ਸ਼ਰਮਿੰਦੀ ਹੋਈ ਥੱਲੇ ਜ਼ਮੀਨ ਵੱਲ ਵੇਖਣ ਲੱਗ ਪਈ ਕਿ ਕੀ ਜਵਾਬ ਦੇਵਾਂ। ਉਦੋਂ ਹੀ ਜੈਵੀਰ ਨੇ ਕਿਹਾ, ਦੀਦੀ, ਭਾਬੀ ਜੋ ਕੁਝ ਵੀ ਲੈ ਕੇ ਆਈ ਸੀ ਉਹ ਸਭ ਕੁਝ ਤਾਂ ਮਾਂ ਦੇ ਕੋਲ ਹੈ, ਹੁਣ ਮਾਂ ਹੀ ਤੁਹਾਨੂੰ ਦਿਖਾਏਗੀ। ਜੈਵੀਰ, ਤੂੰ ਅੱਜ ਕੱਲ੍ਹ ਬਹੁਤ ਬੋਲਣ ਲੱਗ ਪਿਆ ਹੈ, ਮਾਂ ਨੇ ਟੋਕਦੇ ਹੋਏ ਕਿਹਾ। ਇਸ ਵਿੱਚ ਟੋਕਣ ਵਾਲੀ ਕਿਹੜੀ ਗੱਲ ਹੈ ਮਾਂ, ਜੈਵੀਰ ਬਿਲਕੁਲ ਠੀਕ ਹੀ ਤਾਂ ਕਹਿ ਰਿਹਾ ਹੈ। ਗੁਰਪ੍ਰੀਤ ਨੇ ਜੈਵੀਰ ਵੱਲ ਦੀ ਗੱਲ ਕੀਤੀ। ਹੁਣ ਤੂੰ ਵੀ ਹਰਜੋਤ ਦਾ ਪੱਖ ਲੈਣ ਲੱਗ ਪਿਆ। ਇੰਨੀ ਗੱਲ ਕਹਿੰਦਿਆਂ ਮਾਂ ਦੀ ਜ਼ੁਬਾਨ ਵਿੱਚ ਬਹੁਤ ਕੜਵਾਹਟ ਸੀ। ਫਿਰ ਗੁਰਪ੍ਰੀਤ ਉਦਾਸੀ ਭਰੇ ਸ਼ਬਦਾਂ ਵਿੱਚ ਬੋਲਿਆ ਕਿ ਰੁਪਿੰਦਰ, ਇਸ ਵਿੱਚ ਤੂੰ ਹੀ ਦੱਸ ਪੱਖ ਲੈਣ ਵਾਲੀ ਕਿਹੜੀ ਗੱਲ ਹੈ? ਮੈਂ ਤਾਂ ਇੱਕ ਨਿੱਕੀ ਜਿਹੀ ਗੱਲ ਸਿੱਧੇ ਸਾਦੇ ਸ਼ਬਦਾਂ ਵਿੱਚ ਕਹੀ ਹੈ। ਜਦੋਂ ਦਾ ਮੇਰਾ ਵਿਆਹ ਹੋਇਆ ਹੈ, ਪਤਾ ਨਹੀਂ ਮਾਂ ਨੂੰ ਕੀ ਹੋ ਗਿਆ, ਮੈਂ ਤਾਂ ਤੰਗ ਆ ਚੁੱਕਿਆ ਹਾਂ। ਕੋਈ ਵੀ ਗੱਲ ਕਰਾਂ ਤਾਂ ਮਾਂ ਕਹਿੰਦੀ ਹੈ ਕਿ ਤੂੰ ਹਰਜੋਤ ਦਾ ਪੱਖ ਲੈਂਦਾ ਹੈ। ਮਾਹੌਲ ਵਿਗੜਨ ਤੋਂ ਪਹਿਲਾਂ ਹੀ ਹਰਜੋਤ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਮਨ ਹੀ ਮਨ ਹਰਜੋਤ ਸੋਚਣ ਲੱਗੀ ਕਿ ਅਜੇ ਤਾਂ ਗ੍ਰਹਿਸਥ ਜੀਵਨ ਸ਼ੁਰੂ ਹੀ ਹੋਇਆ ਹੈ, ਪਤਾ ਨਹੀਂ ਅੱਗੇ ਅਜੇ ਕੀ ਹੋਣਾ ਹੈ। ਜਿਸ ਤਰ੍ਹਾਂ ਰੁਪਿੰਦਰ ਆਪਣੇ ਭੈਣ ਭਰਾਵਾਂ ਲਈ ਗਿਫਟ ਲੈ ਕੇ ਆਈ ਹੈ, ਉਸੇ ਤਰ੍ਹਾਂ ਹੀ ਹਰਜੋਤ ਵੀ ਸਭ ਲਈ ਗਿਫਟ ਲੈ ਕੇ ਆਈ ਸੀ। ਆਪਣੇ ਭਰਾ ਰਾਜ ਲਈ ਟੀ-ਸ਼ਰਟ, ਮਾਂ ਦੇ ਲਈ ਸ਼ਾਲ ਕਿੰਨੇ ਸ਼ੌਂਕ ਨਾਲ ਖਰੀਦਿਆ ਸੀ। ਪਾਪਾ ਦਾ ਚਸ਼ਮਾ ਵੀ ਬਹੁਤ ਸੋਹਣਾ ਸੀ। ਉਸ ਨੂੰ ਯਾਦ ਹੈ ਕਿ ਜਾਂਦੇ ਵਕਤ ਉਸਦੇ ਪਾਪਾ ਨੇ ਹੌਲੀ ਜਿਹੇ ਉਸਦੇ ਪਰਸ ਵਿੱਚ ਦੋ ਹਜ਼ਾਰ ਵੱਧ ਪਾ ਦਿੱਤੇ ਸੀ ਕਿ ਉਸਦੀ ਧੀ ਘੁੰਮਣ ਜਾ ਰਹੀ ਹੈ। ਮੰਮੀ ਪਾਪਾ ਅਤੇ ਰਾਜ ਕਿੰਨੇ ਖੁਸ਼ ਹੋਣਗੇ। ਇਹੀ ਸੋਚ-ਸੋਚ ਕੇ ਉਹ ਵੀ ਮਨ ਹੀ ਮਨ ਬਹੁਤ ਖੁਸ਼ ਸੀ। ਰੁਪਿੰਦਰ, ਮਨਪ੍ਰੀਤ, ਮਾਂ ਜੀ ਤੇ ਜੈਵੀਰ ਦੇ ਲਈ ਵੀ ਹਰਜੋਤ ਕਿੰਨੇ ਸਾਰੇ ਗਿਫਟ ਲੈ ਕੇ ਆਈ ਸੀ। ਗੁਰਪ੍ਰੀਤ ਨੇ ਵੀ ਹਰਜੋਤ ਲਈ ਸੁੱਚੇ ਮੋਤੀਆਂ ਦੀ ਮਾਲਾ ਖਰੀਦੀ ਸੀ ਤੇ ਉਹ ਕਸ਼ਮੀਰੀ ਕੁੜਤਾ ਜੋ ਉਸਨੇ ਪਾ ਕੇ ਫੋਟੋ ਖਿਚਵਾਈ ਸੀ, ਕਸ਼ਮੀਰ ਤੋਂ ਕਿੰਨੇ ਖੁਸ਼ੀ-ਖੁਸ਼ੀ ਵਾਪਸ ਆਏ ਸੀ। ਉਹ ਦੋਵੇਂ ਇੱਕ ਇੱਕ ਸਮਾਨ ਕੱਢ ਕੇ ਸਾਰਿਆਂ ਨੂੰ ਦਿਖਾ ਰਹੇ ਸੀ। ਮਾਂ ਦੇ ਲਈ ਕਸ਼ਮੀਰੀ ਸੂਟ, ਮਨਪ੍ਰੀਤ ਦੇ ਲਈ ਕੁੜਤਾ ਤੇ ਪਾਪਾ ਜੀ ਦੇ ਲਈ ਗਰਮ ਕੋਟ, ਜੈਵੀਰ ਦੇ ਲਈ ਘੜੀ ਤੇ ਰੁਪਿੰਦਰ ਦੇ ਲਈ ਸ਼ਾਲ ਲੈ ਕੇ ਆਏ। ਮਾਂ ਜੀ ਇੱਕ ਇੱਕ ਚੀਜ਼ ਚੰਗੀ ਤਰ੍ਹਾਂ ਦੇਖ ਰਹੀ ਸੀ ਤੇ ਫਿਰ ਸਾਰਾ ਸਮਾਨ ਚੁੱਕ ਕੇ ਆਪਣੀ ਅਲਮਾਰੀ ਵਿੱਚ ਰੱਖ ਲਿਆ। ਉਦੋਂ ਹੀ ਮਾਂ ਜੀ ਦੀ ਨਿਗਾਹ ਹਰਜੋਤ ਦੇ ਗਲੇ ਵਿੱਚ ਪਾਈ ਹੋਈ ਸੁੱਚੇ ਮੋਤੀਆਂ ਦੀ ਮਾਲਾ ਤੇ ਪਈ। ਹਰਜੋਤ ਦੇ ਗਲੇ ਵਿੱਚ ਇੰਨੀ ਸੋਹਣੀ ਮਾਲਾ ਵੇਖ ਕੇ ਮਨਪ੍ਰੀਤ ਨੇ ਕਿਹਾ, ਭਾਬੀ, ਮਾਲਾ ਵੀ ਤੁਸੀਂ ਉੱਥੋਂ ਹੀ ਲਈ ਹੈ, ਬਹੁਤ ਸੋਹਣੀ ਹੈ, ਜ਼ਰਾ ਦਿਖਾਇਓ। ਉਦੋਂ ਹੀ ਹਰਜੋਤ ਨੇ ਮਾਲਾ ਆਪਣੇ ਗਲੇ 'ਚੋਂ ਉਤਾਰ ਕੇ ਮਨਪ੍ਰੀਤ ਨੂੰ ਦੇ ਦਿੱਤੀ। ਮਨਪ੍ਰੀਤ ਨੇ ਪਾਈ ਤਾਂ ਮਾਂ ਜੀ ਬੋਲੀ, ਮਨਪ੍ਰੀਤ, ਇਹ ਤਾਂ ਤੇਰੇ ਤੇ ਬਹੁਤ ਜ਼ਿਆਦਾ ਫੱਬ ਰਹੀ ਹੈ, ਹੁਣ ਇੱਦਾਂ ਕਰ, ਇਸ ਨੂੰ ਉਤਾਰ ਦੇ, ਕਿਤੇ ਆਉਣ ਜਾਣ ਦੇ ਲਈ ਪਾਈਂ, ਰੋਜ਼-ਰੋਜ਼ ਪਾਉਣ ਨਾਲ ਇਸ ਦੀ ਚਮਕ ਖਤਮ ਹੋ ਜਾਵੇਗੀ।
ਇਹ ਵੇਖ ਕੇ ਹਰਜੋਤ ਤੇ ਗੁਰਪ੍ਰੀਤ ਹੈਰਾਨ ਹੋ ਗਏ, ਕਿਉਂਕਿ ਗੁਰਪ੍ਰੀਤ ਨੇ ਬੜੇ ਪਿਆਰ ਨਾਲ ਪਹਿਲਾਂ ਗਿਫਟ ਹਰਜੋਤ ਨੂੰ ਦਿੱਤਾ ਸੀ। ਮਨਪ੍ਰੀਤ ਤੇ ਮਾਂ ਜੀ ਉਸ ਤੇ ਕਬਜ਼ਾ ਕਰ ਲਿਆ। ਇਸ ਗੱਲ ਦਾ ਦੁੱਖ ਹਰਜੋਤ ਨਾਲੋਂ ਜ਼ਿਆਦਾ ਗੁਰਪ੍ਰੀਤ ਨੂੰ ਸੀ। ਗੁਰਪ੍ਰੀਤ ਕੁਝ ਬੋਲਣ ਲੱਗਾ, ਪਰ ਹਰਜੋਤ ਨੇ ਇਸ਼ਾਰਾ ਕਰਕੇ ਉਸ ਨੂੰ ਚੁੱਪ ਕਰਵਾ ਦਿੱਤਾ। ਦੋ ਦਿਨ ਬਾਅਦ ਹਰਜੋਤ ਦਾ ਛੋਟਾ ਭਰਾ ਰਾਜ ਉਸ ਨੂੰ ਲੈਣ ਲਈ ਆ ਗਿਆ। ਆਉਂਦਿਆਂ ਹੀ ਉਸ ਨੇ ਵੀ ਕਿਹਾ ਕਿ ਦੀਦੀ ਘੁੰਮਣ ਗਏ ਸੀ, ਕਿਵੇਂ ਦਾ ਲੱਗਿਆ ਤੇ ਮੇਰੇ ਲਈ ਕੀ ਲੈ ਕੇ ਆਏ ਹੋ? ਹੁਣੇ ਦਿਖਾਉਂਦੀ ਹਾਂ। ਇੰਨਾ ਕਹਿ ਕੇ ਹਰਜੋਤ ਮਾਂ ਜੀ ਦੇ ਕੋਲ ਗਈ ਤੇ ਜਾ ਕੇ ਕਹਿੰਦੀ ਕਿ ਮਾਂ ਜੀ, ਜੋ ਮੈਂ ਟੀ-ਸ਼ਰਟ ਰਾਜ ਲਈ ਲੈ ਕੇ ਆਈ ਸੀ ਮੈਨੂੰ ਦੇ ਦਿਓ। ਲੈ ਤੂੰ ਵੀ ਕਿਹੋ ਜਿਹੀਆਂ ਗੱਲਾਂ ਕਰਦੀ ਐਂ, ਕੀ ਤੇਰੇ ਲਿਆਂਦੇ ਹੋਏ ਗਿਫਟ ਤੇਰੇ ਮਾਂ ਪਿਓ ਸਵੀਕਾਰ ਕਰਨਗੇ? ਨਾਲੇ ਉਹਨਾਂ ਨੂੰ ਦੱਸਣ ਦੀ ਕੋਈ ਲੋੜ ਨਹੀਂ ਕਿ ਤੂੰ ਉਹਨਾਂ ਵਾਸਤੇ ਕੀ ਕੀ ਲੈ ਕੇ ਆਈ ਐਂ। ਕੱਲ੍ਹ ਨੂੰ ਆਪਾਂ ਵੀ ਤਾਂ ਮਨਪ੍ਰੀਤ ਦਾ ਵਿਆਹ ਕਰਨਾ ਹੈ, ਇਹ ਸਭ ਚੀਜ਼ਾਂ ਦੀ ਜ਼ਰੂਰਤ ਪਏਗੀ। ਆਪਣਾ ਘਰ ਵੇਖ ਕੇ ਚੱਲਣਾ ਹੁਣੇ ਤੋਂ ਹੀ ਸਿੱਖ ਲੈ। ਇਹ ਸਭ ਕੁਝ ਦੇਖ ਕੇ ਹਰਜੋਤ ਦਾ ਮਨ ਲੀਰੋ ਲੀਰ ਹੋ ਗਿਆ। ਸੋਚਣ ਲੱਗੀ ਕਿ ਹੁਣ ਮੈਂ ਰਾਜ ਨੂੰ ਕੀ ਜਵਾਬ ਦੇਵਾਂ। ਜਦੋਂ ਦਿਲ ਦੁਖੀ ਹੁੰਦਾ ਹੈ ਉਦੋਂ ਦਿਮਾਗ ਵੀ ਕੰਮ ਨਹੀਂ ਕਰਦਾ। ਬਹੁਤ ਮੁਸ਼ਕਲ ਨਾਲ ਆਪਣੇ ਆਪ ਨੂੰ ਸੰਭਾਲ ਕੇ ਉਹ ਰਾਜ ਨੂੰ ਕਹਿੰਦੀ ਕਿ ਤੇਰੇ ਭਾਜੀ ਦੇ ਆਉਣ ਤੋਂ ਬਾਅਦ ਹੀ ਤੈਨੂੰ ਸਭ ਕੁਝ ਮਿਲੇਗਾ, ਕਿਉਂਕਿ ਅਲਮਾਰੀ ਦੀ ਚਾਬੀ ਉਹਨਾਂ ਕੋਲ ਹੈ। ਇੱਕ ਵਾਰ ਤਾਂ ਗੱਲ ਠੰਡੀ ਪੈ ਗਈ, ਪਰ ਗੁਰਪ੍ਰੀਤ ਦੇ ਆਫਿਸ ਆਉਣ ਤੋਂ ਬਾਅਦ ਹਰਜੋਤ ਨੇ ਉਸ ਨੂੰ ਸਾਰੀ ਗੱਲ ਦੱਸ ਦਿੱਤੀ। ਮਾਂ ਦੀਆਂ ਮਿੰਨਤਾਂ ਕਰਕੇ ਗੁਰਪ੍ਰੀਤ ਕੇਵਲ ਰਾਜ ਦੀ ਟੀ-ਸ਼ਰਟ ਹੀ ਮਾਂ ਤੋਂ ਕਢਾ ਸਕਿਆ, ਲੇਕਿਨ ਇਸ ਦੇ ਲਈ ਉਸ ਨੂੰ ਬਹੁਤ ਬੁਰਾ ਭਲਾ ਸੁਣਨਾ ਪਿਆ। ਪੇਕਿਆਂ ਤੋਂ ਜੋ ਕੁਝ ਵੀ ਹਰਜੋਤ ਨੂੰ ਮਿਲਿਆ ਸੀ, ਸਭ ਕੁਝ ਮਾਂ ਜੀ ਨੇ ਆਪਣੀ ਅਲਮਾਰੀ ਵਿੱਚ ਰੱਖ ਲਿਆ ਤੇ ਉਸ ਨੂੰ ਪਤਾ ਸੀ ਕਿ ਇਸ ਤੋਂ ਬਾਅਦ ਉਸ ਨੂੰ ਇਹ ਸਭ ਕੁਝ ਵੇਖਣ ਨੂੰ ਵੀ ਨਹੀਂ ਮਿਲੇਗਾ। ਵਿਆਹ ਤੋਂ ਬਾਅਦ ਹਰਜੋਤ ਨੂੰ ਰਿਸ਼ਤੇਦਾਰਾਂ ਤੋਂ ਜੋ ਵੀ ਸੂਟ ਮਿਲੇ, ਉਹ ਸਭ ਕੁਝ ਵੀ ਮਾਂ ਜੀ ਨੇ ਆਪਣੇ ਕੋਲ ਰੱਖ ਲਏ। ਮਨਪ੍ਰੀਤ ਵੀ ਜੇਕਰ ਕਿਤੇ ਜਾਂਦੀ ਤਾਂ ਹਰਜੋਤ ਦੀ ਘੜੀ ਹੀ ਬੰਨ੍ਹ ਕੇ ਜਾਂਦੀ। ਹਰਜੋਤ ਦਾ ਆਪਣੇ ਸਮਾਨ ਤੇ ਵੀ ਕੋਈ ਹੱਕ ਨਾ ਰਿਹਾ। ਇਹ ਸਭ ਕੁਝ ਦੇਖ ਕੇ ਉਸਦਾ ਮਨ ਬਹੁਤ ਦੁਖੀ ਹੁੰਦਾ ਕਿ ਕਿੰਨੇ ਚਾਵਾਂ ਤੇ ਰੀਝਾਂ ਨਾਲ ਮੈਂ ਸਭ ਕੁਝ ਖਰੀਦਿਆ ਸੀ। ਪਤਾ ਤਾਂ ਗੁਰਪ੍ਰੀਤ ਨੂੰ ਵੀ ਸਾਰਾ ਸੀ, ਪਰ ਮਾਂ ਤੇ ਭੈਣ ਦੇ ਅੱਗੇ ਉਸਦੀ ਇੱਕ ਵੀ ਨਾ ਚੱਲਦੀ। ਕੀ ਗੱਲ ਹੈ ਭਾਬੀ? ਰੁਪਿੰਦਰ ਦੀ ਆਵਾਜ਼ ਸੁਣ ਕੇ ਹਰਜੋਤ ਆਪਣੇ ਅਤੀਤ ਵਿੱਚੋਂ ਵਾਪਸ ਆ ਗਈ। ਕੁਝ ਨਹੀਂ ਦੀਦੀ, ਤੁਸੀਂ ਆਓ ਬੈਠੋ। ਭਾਬੀ, ਤੇਰਾ ਕਮਰਾ ਤਾਂ ਤੇਰੇ ਤਰ੍ਹਾਂ ਉੱਜੜਿਆ ਉੱਜੜਿਆ ਲੱਗ ਰਿਹਾ ਹੈ, ਬਿਲਕੁਲ ਵੀ ਰੌਣਕ ਨਹੀਂ ਕਮਰੇ ਵਿੱਚ। ਥੋੜ੍ਹੇ ਬਹੁਤ ਗੁਲਦਸਤੇ ਤੇ ਲੈਂਪ ਵਗੈਰਾ ਲਿਆ ਕੇ ਰੱਖੋ, ਨਹੀਂ ਤਾਂ ਤੁਸੀਂ ਮੈਨੂੰ ਦੱਸੋ ਤੁਹਾਡਾ ਸਮਾਨ ਕਿੱਥੇ ਹੈ, ਮੈਂ ਤੁਹਾਡਾ ਕਮਰਾ ਠੀਕ ਕਰ ਦਿੰਦੀ ਹਾਂ। ਗੁਰਪ੍ਰੀਤ ਤਾਂ ਵੈਸੇ ਵੀ ਕੋਈ ਖੁਸ਼ ਨਹੀਂ ਰਹਿੰਦਾ ਤੇ ਮਨਪ੍ਰੀਤ ਨੂੰ ਵੀ ਅਕਲ ਨਹੀਂ। ਚਲੋ ਮੈਂ ਤੁਹਾਡੀ ਮਦਦ ਕਰ ਦਿੰਦੀ ਹਾਂ। ਨਹੀਂ ਦੀਦੀ, ਜਿਵੇਂ ਤੁਸੀਂ ਕਿਹਾ ਮੈਂ ਉਵੇਂ ਹੀ ਠੀਕ ਕਰ ਲਵਾਂਗੀ। ਹੁਣ ਤਾਂ ਸ਼ਾਮ ਨੂੰ ਖਾਣਾ ਬਣਾਉਣ ਦੀ ਤਿਆਰੀ ਕਰਨੀ ਹੈ, ਹਰਜੋਤ ਨੇ ਉੱਠਦਿਆਂ ਹੋਇਆਂ ਕਿਹਾ।
ਇਹ ਗੱਲ ਕਹੀ, ਸ਼ਾਮ ਦਾ ਖਾਣਾ ਆਪਾਂ ਸਾਰੇ ਬਾਹਰ ਖਾਵਾਂਗੇ। ਭਾਬੀ, ਮੈਂ ਮਾਂ ਨਾਲ ਗੱਲ ਕਰ ਲਈ ਹੈ, ਮਾਂ ਆਪਣਾ ਤੇ ਪਿਤਾ ਜੀ ਦਾ ਖਾਣਾ ਬਣਾ ਲਵੇਗੀ। ਨਹੀਂ ਨਹੀਂ ਦੀਦੀ, ਇਹ ਤਾਂ ਗਲਤ ਹੋਏਗਾ ਕਿ ਮਾਂ ਜੀ ਆਪਣਾ ਖਾਣਾ ਆਪ ਬਣਾਏਂਗੇ, ਮੈਂ ਬਣਾ ਦਿੰਨੀ ਹਾਂ। ਨਹੀਂ ਭਾਬੀ ਜੀ, ਕੁਝ ਵੀ ਗਲਤ ਨਹੀਂ ਹੋਵੇਗਾ। ਵੈਸੇ ਵੀ ਅੱਜ ਪਿਤਾ ਜੀ ਖਿਚੜੀ ਬਣਾਉਣ ਲਈ ਕਹਿ ਰਹੇ ਹਨ, ਜਦੋਂ ਖਾਣੀ ਹੋਏਗੀ ਆਪਣੇ ਆਪ ਮਾਂ ਬਣਾ ਦੇਣਗੇ। ਤੁਹਾਨੂੰ ਨਹੀਂ ਪਤਾ ਭਾਬੀ, ਮੈਂ ਸਿਰਫ ਦੋ ਦਿਨ ਲਈ ਕਿੰਨੀ ਮੁਸ਼ਕਲ ਦੇ ਨਾਲ ਆਈ ਹਾਂ। ਇਸ ਲਈ ਮੈਂ ਤੁਹਾਡੇ ਨਾਲ ਢੇਰ ਸਾਰੀਆਂ ਗੱਲਾਂ ਕਰਨਾ ਚਾਹੁੰਦੀ ਹਾਂ। ਜੇ ਤੁਸੀਂ ਮੇਰੇ ਤੋਂ ਦੂਰ ਦੂਰ ਰਹੋਗੇ। ਸੱਚ ਦੱਸੋ ਭਾਬੀ, ਕੀ ਗੱਲ ਹੈ? ਤੁਹਾਡਾ ਮੂੰਹ ਹਮੇਸ਼ਾ ਉਤਰਿਆ ਉਤਰਿਆ ਰਹਿੰਦਾ ਹੈ। ਜਦੋਂ ਦੀ ਮੈਂ ਆਈ ਹਾਂ, ਮੈਨੂੰ ਕੋਈ ਗੜਬੜੀ ਲੱਗ ਰਹੀ ਹੈ। ਗੁਰਪ੍ਰੀਤ ਦਾ ਸੁਭਾਅ ਵੀ ਰੁੱਖਾ ਜਿਹਾ ਲੱਗ ਰਿਹਾ ਹੈ। ਆਖਿਰ ਗੱਲ ਕੀ ਹੈ? ਮੈਨੂੰ ਕੋਈ ਸਮਝ ਨਹੀਂ ਆ ਰਹੀ। ਕੁਝ ਨਹੀਂ ਦੀਦੀ, ਸਭ ਕੁਝ ਠੀਕ ਹੈ, ਤੁਹਾਨੂੰ ਵਹਿਮ ਹੋ ਗਿਆ ਹੋਣਾ ਆ। ਹਰਜੋਤ ਨੇ ਅੱਖਾਂ ਝੁਕਾਉਂਦੇ ਹੋਏ ਬੜੇ ਹੀ ਉਦਾਸ ਮਨ ਦੇ ਨਾਲ ਕਿਹਾ। ਰੁਪਿੰਦਰ ਬੋਲੀ, ਮੈਨੂੰ ਝੂਠ ਨਾ ਬੋਲੋ ਭਾਬੀ, ਤੁਹਾਡਾ ਉਤਰਿਆ ਹੋਇਆ ਚਿਹਰਾ ਸਭ ਕੁਝ ਦੱਸ ਰਿਹਾ ਹੈ। ਚਲੋ ਛੱਡੋ, ਤੁਸੀਂ ਇਹ ਦੱਸੋ ਵੀਰੇ ਨੇ ਤੁਹਾਨੂੰ ਕਸ਼ਮੀਰ ਘੁੰਮਣ ਗਏ ਸੀ ਤਾਂ ਕੀ ਲੈ ਕੇ ਦਿੱਤਾ ਤੁਹਾਨੂੰ? ਹਰਜੋਤ ਇੱਕ ਵਾਰ ਫਿਰ ਉਲਝਣ ਵਿੱਚ ਪੈ ਗਈ ਕਿ ਰੁਪਿੰਦਰ ਨੂੰ ਕੀ ਜਵਾਬ ਦੇਵੇ। ਜੇਕਰ ਕੁਝ ਕਿਹਾ ਤਾਂ ਉਹ ਸਮਝੇਗੀ ਕਿ ਮੈਂ ਉਸ ਦੀ ਮਾਂ ਦੀ ਚੁਗਲੀ ਕਰ ਰਹੀ ਹਾਂ। ਹਰਜੋਤ ਨੇ ਇੱਕ ਵਾਰ ਫਿਰ ਝੂਠ ਬੋਲ ਦਿੱਤਾ ਕਿ ਅਸੀਂ ਕੁਝ ਵੀ ਨਹੀਂ ਲਿਆ, ਸਿਰਫ ਘੁੰਮ ਫਿਰ ਕੇ ਹੀ ਵਾਪਸ ਆ ਗਏ। ਇਹ ਸੁਣ ਕੇ ਰੁਪਿੰਦਰ ਕਹਿੰਦੀ, ਮੈਂ ਨਹੀਂ ਮੰਨ ਸਕਦੀ, ਇਹ ਤਾਂ ਹੋ ਹੀ ਨਹੀਂ ਸਕਦਾ ਕਿ ਕੋਈ ਨਵੀਂ ਵਿਆਹੀ ਜੋੜੀ ਪਹਿਲੀ ਵਾਰ ਕਿਤੇ ਘੁੰਮਣ ਗਈ ਹੋਵੇ ਤਾਂ ਇੱਕ ਦੂਜੇ ਨੂੰ ਤੋਹਫ਼ਾ ਹੀ ਨਾ ਲੈ ਕੇ ਦਿੱਤਾ ਹੋਵੇ। ਚਲੋ ਇੱਦਾਂ ਕਰੋ, ਤੁਸੀਂ ਮੈਨੂੰ ਆਪਣੀ ਕਸ਼ਮੀਰ ਵਾਲੀ ਐਲਬਮ ਦਿਖਾਓ। ਹਰਜੋਤ ਨੇ ਐਲਬਮ ਰੁਪਿੰਦਰ ਨੂੰ ਫੜਾ ਦਿੱਤੀ ਤੇ ਰੁਪਿੰਦਰ ਦੇਖਦਿਆਂ ਦੇਖਦਿਆਂ ਇੱਕ ਵਾਰ ਫਿਰ ਬੋਲੀ, ਆਹ ਵੇਖੋ, ਗੁਰਪ੍ਰੀਤ ਤੁਹਾਨੂੰ ਕਿੰਨੀ ਸੋਹਣੀ ਸੁੱਚੇ ਮੋਤੀਆਂ ਦੀ ਮਾਲਾ ਦੇ ਰਿਹਾ ਹੈ। ਫੋਟੋ ਵੇਖ ਕੇ ਕਹਿੰਦੀ ਕਿ ਭਾਬੀ, ਤੁਹਾਡੀ ਚੋਰੀ ਫੜੀ ਗਈ, ਇਹੀ ਮਾਲਾ ਹੈ ਜੋ ਵੀਰੇ ਨੇ ਤੁਹਾਨੂੰ ਲੈ ਕੇ ਦਿੱਤੀ। ਇਸ ਤੋਂ ਬਾਅਦ ਹਰਜੋਤ ਝੂਠ ਨਹੀਂ ਬੋਲ ਸਕੀ ਤੇ ਉਸਨੇ ਹੌਲੀ-ਹੌਲੀ ਆਪਣੇ ਮਨ ਦੀਆਂ ਸਾਰੀਆਂ ਗੰਢਾਂ ਖੋਲ੍ਹ ਦਿੱਤੀਆਂ। ਰੁਪਿੰਦਰ ਹਰਜੋਤ ਦੀਆਂ ਸਾਰੀਆਂ ਗੱਲਾਂ ਚੁੱਪਚਾਪ ਸੁਣਦੀ ਰਹੀ ਤੇ ਆਖਿਰ ਤੇ ਕਹਿਣ ਲੱਗੀ ਕਿ ਫਿਕਰ ਨਾ ਕਰ ਭਾਬੀ, ਸਭ ਕੁਝ ਠੀਕ ਹੋ ਜਾਵੇਗਾ। ਹੁਣ ਤੁਸੀਂ ਬਾਹਰ ਖਾਣਾ ਖਾਣ ਲਈ ਤਿਆਰ ਹੋ ਜਾਓ ਤੇ ਗੁਰਪ੍ਰੀਤ ਵੀ ਆਉਂਦਾ ਹੀ ਹੋਵੇਗਾ। ਹਰਜੋਤ ਮਨ ਹੀ ਮਨ ਬਹੁਤ ਜ਼ਿਆਦਾ ਡਰ ਰਹੀ ਸੀ ਕਿ ਪਤਾ ਨਹੀਂ ਹੁਣ ਕੀ ਹੋਵੇਗਾ। ਉਹ ਸੋਚ ਰਹੀ ਸੀ ਕਿ ਉਸਨੇ ਰੁਪਿੰਦਰ ਨੂੰ ਸਾਰੀ ਗੱਲ ਦੱਸ ਕੇ ਪਤਾ ਨਹੀਂ ਸਹੀ ਕੀਤਾ ਜਾਂ ਗਲਤ। ਉਹ ਸਾਰਿਆਂ ਨਾਲ ਖਾਣਾ ਖਾਣ ਬਾਹਰ ਚਲੀ ਗਈ ਤਾਂ ਪਰ ਉਸ ਦਾ ਮਨ ਬਿਲਕੁਲ ਵੀ ਨਾ ਲੱਗਾ। ਸਾਰੇ ਖੁਸ਼ੀ ਵਿੱਚ ਮੌਜਾਂ ਮਾਣ ਰਹੇ ਸੀ, ਪਰ ਹਰਜੋਤ ਸਾਰਿਆਂ ਦੇ ਨਾਲ ਹੁੰਦੇ ਹੋਏ ਵੀ ਬਿਲਕੁਲ ਇਕੱਲੀ ਸੀ। ਉਸ ਦੀ ਸਾਰੀ ਰਾਤ ਵੀ ਫਿਕਰਾਂ ਵਿੱਚ ਲੰਘੀ। ਗੁਰਪ੍ਰੀਤ ਵੀ ਉਸ ਨੂੰ ਪੁੱਛ ਰਿਹਾ ਸੀ ਕਿ ਉਹ ਸਿਰ ਦਰਦ ਦਾ ਬਹਾਨਾ ਬਣਾ ਕੇ ਸੌਂ ਗਈ। ਦੂਜੇ ਦਿਨ ਕਮਰੇ ਵਿੱਚ ਆ ਕੇ ਰੁਪਿੰਦਰ ਨੇ ਕਿਹਾ, ਵੀਰੇ, ਅੱਜ ਤੁਸੀਂ ਆਫਿਸ ਤੋਂ ਛੁੱਟੀ ਲੈ ਲਓ, ਇੱਕ ਬਹੁਤ ਵਧੀਆ ਫਿਲਮ ਆਈ ਹੈ ਸਿਨੇਮਾ ਹਾਲ ਵਿੱਚ, ਆਪਾਂ ਵੇਖਣ ਜਾਵਾਂਗੇ। ਸਾਰਿਆਂ ਨੇ ਜਲਦੀ ਜਲਦੀ ਆਪਣੇ ਕੰਮ ਨਿਪਟਾ ਲਏ ਤੇ ਫਿਲਮਾਂ ਵੇਖਣ ਲਈ ਤਿਆਰ ਹੋਣ ਲੱਗੇ। ਉਦੋਂ ਵੀ ਉਸ ਦੀ ਛੋਟੀ ਨਨਾਣ ਮਨਪ੍ਰੀਤ ਨੇ ਆ ਕੇ ਕਿਹਾ ਕਿ ਭਾਬੀ, ਮਾਂ ਨੇ ਕਿਹਾ ਹੈ ਕਿ ਤੁਸੀਂ ਇਹ ਮਾਲਾ ਪਾ ਕੇ ਜਾਓਗੇ, ਤੇ ਮਾਲਾ ਦੇ ਨਾਲ ਹੀ ਮਨਪ੍ਰੀਤ ਨੇ ਉਸ ਦੀ ਘੜੀ ਵੀ ਮੇਜ਼ ਉੱਪਰ ਰੱਖ ਦਿੱਤੀ। ਇਹ ਦੇਖ ਕੇ ਹਰਜੋਤ ਨੂੰ ਬਹੁਤ ਹੈਰਾਨੀ ਹੋਈ। ਗੁਰਪ੍ਰੀਤ ਵੀ ਕੋਈ ਸਮਝ ਨਹੀਂ ਆ ਰਹੀ ਸੀ, ਆਖਿਰ ਇਹ ਚਮਤਕਾਰ ਹੋਇਆ ਕਿਵੇਂ। ਸਾਰੇ ਫਿਲਮ ਦੇਖਣ ਚਲੇ ਗਏ, ਉਹ ਤੇ ਮਾਂ ਜੀ ਤੇ ਪਿਤਾ ਜੀ ਘਰ ਰਹਿ ਗਏ। ਹਰਜੋਤ ਤੇ ਗੁਰਪ੍ਰੀਤ ਫਿਲਮ ਵੇਖ ਕੇ ਵਾਪਸ ਆਏ ਤਾਂ ਆਪਣੇ ਕਮਰੇ ਵਿੱਚ ਜਾ ਕੇ ਵੇਖਿਆ ਤਾਂ ਉਹਨਾਂ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਉਹਨਾਂ ਦਾ ਕਮਰਾ ਇੰਨਾ ਬਦਲ ਚੁੱਕਿਆ ਸੀ। ਹਰਜੋਤ ਨੇ ਵੇਖਿਆ ਕਿ ਰੁਪਿੰਦਰ ਪਿੱਛੇ ਖੜੀ ਹੱਸ ਰਹੀ ਸੀ। ਹਰਜੋਤ ਚੰਗੀ ਤਰ੍ਹਾਂ ਸਮਝ ਚੁੱਕੀ ਸੀ ਕਿ ਇਹ ਸਾਰਾ ਚਮਤਕਾਰ ਰੁਪਿੰਦਰ ਦੀਦੀ ਦੀ ਵਜ੍ਹਾ ਨਾਲ ਹੋਇਆ ਹੈ, ਪਰ ਗੁਰਪ੍ਰੀਤ ਨੂੰ ਕੁਝ ਵੀ ਸਮਝ ਨਾ ਆਇਆ। ਰੁਪਿੰਦਰ ਨੇ ਸ਼ਾਮ ਦੀ ਟ੍ਰੇਨ ਤੇ ਵਾਪਸ ਜਾਣਾ ਸੀ। ਹਰਜੋਤ ਰੁਪਿੰਦਰ ਦੇ ਲਈ ਚਾਹ ਲੈ ਕੇ ਮਾਂ ਜੀ ਦੇ ਕਮਰੇ ਨੂੰ ਜਾ ਰਹੀ ਸੀ। ਕਮਰੇ ਦੇ ਕੋਲ ਪਹੁੰਚਦਿਆਂ ਹੀ ਉਸ ਦੇ ਕੰਨਾਂ ਵਿੱਚ ਆਵਾਜ਼ ਆਈ ਕਿ ਰੁਪਿੰਦਰ ਆਪਣੀ ਮਾਂ ਨੂੰ ਸਮਝਾ ਰਹੀ ਸੀ ਕਿ ਮਾਂ, ਅੱਜ ਤੋਂ ਭਾਬੀ ਨਾਲ ਜਿਵੇਂ ਦਾ ਵੀ ਸਲੂਕ ਕਰੇਂਗੀ, ਕੱਲ੍ਹ ਨੂੰ ਉੱਦਾਂ ਦਾ ਹੀ ਸਲੂਕ ਤੇਰੇ ਨਾਲ ਕਰੇਗੀ ਉਹ। ਤੈਨੂੰ ਬਹੁਤ ਬੁਰਾ ਲੱਗੇਗਾ ਉਸ ਵਕਤ। ਤੁਹਾਡੇ ਸਾਰਿਆਂ ਦਾ ਉਸ ਨੂੰ ਬੁਰਾ ਕਹਿਣ ਦਾ ਕੋਈ ਹੱਕ ਨਹੀਂ ਹੋਵੇਗਾ, ਕਿਉਂਕਿ ਉਦੋਂ ਤੱਕ ਤਾਂ ਬਹੁਤ ਦੇਰ ਹੋ ਚੁੱਕੀ ਹੋਵੇਗੀ। ਭਾਬੀ ਹਜੇ ਨਵੀਂ ਨਵੀਂ ਹੈ, ਹੁਣ ਤੁਸੀਂ ਜਿਹੋ ਜਿਹਾ ਵੀ ਵਿਵਹਾਰ ਉਸ ਨਾਲ ਕਰੋਗੇ, ਉਹ ਜ਼ਿੰਦਗੀ ਭਰ ਦੇ ਲਈ ਉਸ ਦੇ ਦਿਲ ਵਿੱਚ ਰਹੇਗਾ। ਉਸ ਦੇ ਸਾਹਮਣੇ ਤੁਸੀਂ ਆਪਣਾ ਨਜ਼ਰੀਆ ਕਿਹੋ ਜਿਹਾ ਬਣਾਉਣਾ ਹੈ, ਚੰਗਾ ਜਾਂ ਬੁਰਾ, ਇਹ ਸਭ ਤੁਹਾਡੇ ਹੱਥ ਹੈ। ਮਾਂ ਭਾਬੀ ਨੂੰ ਆਪਣਾ ਬਣਾਉਣ ਦੇ ਲਈ ਉਸ ਤੋਂ ਖੋਹਣ ਦੀ ਬਜਾਏ ਬਲਕਿ ਉਸ ਨੂੰ ਕੁਝ ਨਾ ਕੁਝ ਲੈ ਕੇ ਦਿੰਦੀ ਰਿਹਾ ਕਰ। ਮਨਪ੍ਰੀਤ, ਤੂੰ ਵੀ ਕੰਨ ਖੋਲ੍ਹ ਕੇ ਮੇਰੀ ਗੱਲ ਸੁਣ ਲਾ, ਭਾਬੀ ਦੀ ਕੋਈ ਵੀ ਚੀਜ਼ ਆਪਣੀ ਅਲਮਾਰੀ ਵਿੱਚ ਨਹੀਂ ਰੱਖੇਂਗੀ। ਵਾਰ-ਵਾਰ ਤਾਨੇ ਮਿਹਣੇ ਦੇ ਦੇ ਕੇ ਤੁਸੀਂ ਕਿਸੇ ਦਿਨ ਗੁਰਪ੍ਰੀਤ ਨੂੰ ਵੀ ਖੋਹ ਲੈਣਾ ਹੈ। ਜਿੰਨੀਆਂ ਗੰਢਾਂ ਤੁਸੀਂ ਨਫ਼ਰਤ ਦੀਆਂ ਉਸ ਪ੍ਰਤੀ ਬੰਨੀਆਂ ਹਨ, ਉਹ ਸਾਰੀਆਂ ਇੱਕ ਇੱਕ ਕਰਕੇ ਖੋਲ੍ਹ ਦਿਓ। ਯਾਦ ਰੱਖਣਾ, ਅੱਗੇ ਤੋਂ ਕੋਈ ਵੀ ਮਨ ਮੁਟਾਵ ਨਹੀਂ ਹੋਣਾ ਚਾਹੀਦਾ। ਇਹ ਸਭ ਕੁਝ ਸੁਣ ਕੇ ਹਰਜੋਤ ਉੱਥੇ ਖੜੀ ਰੋਣ ਲੱਗ ਪਈ ਤੇ ਚਾਹ ਦੀ ਟਰੇ ਲੈ ਕੇ ਅੰਦਰ ਆ ਗਈ ਤੇ ਕਹਿੰਦੀ, ਦੀਦੀ, ਤੁਹਾਡੇ ਵਰਗੀ ਨਨਾਣ ਹਰ ਇੱਕ ਨੂੰ ਮਿਲੇ। ਹਰਜੋਤ ਨੇ ਚਾਹ ਦੀ ਟਰੇ ਟੇਬਲ ਤੇ ਰੱਖ ਦਿੱਤੀ ਤੇ ਰੁਪਿੰਦਰ ਦੇ ਪੈਰੀਂ ਹੱਥ ਲਾਉਣ ਲੱਗੀ। ਰੁਪਿੰਦਰ ਨੇ ਉਸ ਨੂੰ ਫੜ ਕੇ ਗਲੇ ਨਾਲ ਲਗਾ ਲਿਆ ਕਿ ਮਾਂ ਨੇ ਸੜੀਆਂ ਭੁੱਜੀਆਂ ਗੱਲਾਂ ਕਰ ਕਰਕੇ ਘਰ ਵਿੱਚ ਸਾਰਾ ਮਾਹੌਲ ਖਰਾਬ ਕੀਤਾ ਸੀ, ਪਰ ਅੱਜ ਰੁਪਿੰਦਰ ਨੇ ਆਪਣੀ ਮਾਂ ਤੇ ਮਨਪ੍ਰੀਤ ਨੂੰ ਸਮਝਾ ਕੇ ਪੂਰੇ ਘਰ ਵਿੱਚ ਸ਼ਾਂਤੀ ਦਾ ਮਾਹੌਲ ਬਣਾ ਦਿੱਤਾ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਇਹੋ ਜਿਹੀਆਂ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।